प्रिया सिस्टर, देखो ऐड आई है कि नहीं आई? ऐड देखो आई है कि नहीं आई, लगी है कि नहीं मेरे से देखो। मत्था तो बहुत मार रही हूँ, क्या करूं, पता नहीं लगी है कि नहीं। ਸਤਿ ਸ਼੍ਰੀ ਅਕਾਲ ਨੰਦਨੀ, ਸਤਿ ਸ਼੍ਰੀ ਅਕਾਲ ਨੰਦਨੀ। ਐਡ लगी है कि नहीं लगी, देखो। Like done, like done, like done ਨੂੰ ਕੀ ਕਰਾਂ? ਲਾਈਵ ਤਾਂ ਵੇਖੋ ਪਹਿਲਾਂ। ਨਹੀਂ ਲੱਗੀ, ਆਏ ਹੋਏ, ਕੀ ਕਰਾਂ? ਇੰਨਾ ਮੱਥਾ ਮਾਰਿਆ ਮੈਂ ਸਵੇਰ ਦਾ। अभी तो ऐड नहीं आई, नहीं लगी। ओहो, क्या करें कालिया, क्या करें? ਲੱਗ ਜੇ ਤੇ ਉਦੋਂ ਬਾਅਦ ਤੁਹਾਨੂੰ ਕੋਈ ਗੱਲ ਕਰਨੀ ਹੈ, ਮੈਂ ਬਾਅਦ ਚੋਂ ਕਰੂੰਗੀ, ਕਰੂੰਗੀ ਬਾਅਦ ਚੋਂ। ਹਾਂ, ਹੁਣ ਕੀ ਕਰਾਂ? ਚੱਲ ਲਾਉਣੀ ਇੱਕ ਮਿੰਟ ਹੋਰ, ਤੁਸੀਂ ਵੇਟਿੰਗ ਜ਼ੋਨ 'ਚ ਬੈਠੇ ਰਹੋ। ਮੈਂ ਐਡ ਲਗਾ ਕੇ ਕਰੂੰਗੀ, ਐਵੇਂ ਕੀ ਫਾਇਦਾ ਨਾ, ਟਾਈਮ ਵੀ ਵੇਸਟ ਕਰਨਾ ਆਪਾਂ। ਤੁਸੀਂ ਓਨਾ ਚਿਰ ਜੇ ਕਿਸੇ ਹੋਰ ਨੂੰ ਟਾਈਮ ਦੇਣਾ ਦੇ ਲਓ ਅੜਗਿਓ, ਮੈਨੂੰ ਐਡ ਤਾਂ ਲਾ ਲੈਣ ਦੋ। ਤੁਸੀਂ ਤਾਂ ਆ ਕੇ ਸੱਜ ਕੇ ਬਹਿ ਜਾਂਦੀਆਂ ਦਵਾ ਦਵ। ਕੋਈ ਪ੍ਰੋਫਿਟ ਵੀ ਕਰਾਓ ਆ ਕੇ, ਕਿ ਤੁਸੀਂ ਮੇਰਾ ਮੂੰਹ ਵੇਖਣ ਬਹਿ ਜਾਂਦੀਆਂ ਆ ਕੇ। ਮੈਨੂੰ ਕੋਈ ਐਡ ਸ਼ੈਡ ਤਾਂ ਲਾ ਲੈਣ ਦੋ। ਸੌਰੀ ਦੀਆਂ ਭੱਜੀਆਂ ਆਉਂਦੀਆਂ 90 ਤੇ ਦਵਾ ਦਵ। ਐਡ ਤਾਂ ਲਾ ਲੈਣ ਦੋ ਸੌਰੀ ਦੀਆਂ। ਹੋਰ ਕੀ ਆ? ਆਉਣ ਲੈ ਆ, ਆਨੰਦਨੀ ਦਾ ਆਉਣ ਵੀ ਨਿਕਲ ਲੱਗ ਗਈ। ਹੁਣ ਵਾਚ ਟਾਈਮ ਨੂੰ ਆਪਾਂ ਕੀ ਕਰਨਾ, ਸਿਰ 'ਚ ਮਾਰਨਾ ਇਹਨੂੰ? ਐਡ ਤਾਂ ਲਗਾ ਲੈ ਤੂੰ ਮੈਨੂੰ। ਮੈਂ ਐਡ ਲਗਾਨੀ ਆ, ਪਤਾ ਕਰਦੀ ਮੈਂ ਕਿਸੇ ਫੋਨ ਕਰਕੇ, ਪਤਾ ਕਰਕੇ ਲਾਉਣੀ ਆ।